All India Saini Sewa Samaj Mohali ਇਕਾਈ ਦੇ ਬੈਨਰ ਹੇਠ ਪਹਿਲਾ ਸੈਣੀ ਸਮਾਜ ਸੰਮੇਲਨ ਅਤੇ ਸਨਮਾਨ ਸਮਾਰੋਹ ਨੌਂ ਨਵੰਬਰ ਨੂੰ ਮੋਹਾਲੀ ਵਿੱਚ ਰਾਸ਼ਟਰੀ ਪੱਧਰ ਤੇ ਆਯੋਜਿਤ ਕੀਤਾ ਜਾ ਰਿਹਾ ਹੈ, ਜਿਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ All India Saini Sewa Samaj Mohali ਇਕਾਈ ਦੇ ਮੌਜੂਦਾ ਪ੍ਰਧਾਨ ਅਤੇ ਕੋਆਰਡੀਨੇਟਰ ਪ੍ਰੀਤ ਕਮਲ ਸਿੰਘ ਸੈਣੀ।
ਅ, ਮੇਰਾ ਨਾਮ ਜੀ ਪ੍ਰੀਤ ਕਮਲ ਸਿੰਘ ਸੈਣੀ ਹੈ ਜੀ। ਮੈਂ ਕੋਆਰਡੀਨੇਟਰ All India Saini Sewa Samaj ਅ, ਦੇ ਪੱਖੋਂ ਅ, ਸ਼ਿਰਕਤ ਕਰਦਾ ਤੇ ਸਾਡੇ ਸਾਰੇ ਸਹਿਯੋਗੀ ਸੱਜਣ ਮਿੱਤਰ ਆਏ ਹੋਏ ਨੇ ਮੋਹਾਲੀ ਨਿਵਾਸੀ। ਤੇ ਅੱਜ ਦੀ ਜਿਹੜੀ ਕਾਨਫਰੰਸ ਹੈ, ਉਹ ਤੁਹਾਨੂੰ ਇਸ ਲਈ ਨਿਮੰਤਰਣ ਕੀਤਾ ਗਿਆ ਸਾਰਿਆਂ ਨੂੰ ਦੱਸਣ ਲਈ ਕਿ ਨੌਂ ਨਵੰਬਰ ਦਿਨ ਐਤਵਾਰ ਦੋ ਤੋਂ ਪੰਜ ਵਜੇ ਜੋ ਹੈ ਸਾਡਾ ਇੱਕ ਸੈਣੀ ਸੰਮੇਲਨ ਹੈ All India Saini Sewa Samaj ਤੋਂ, ਜੋ ਪਹਿਲੀ ਵਾਰ ਮੋਹਾਲੀ ਸ਼ਹਿਰ ਦੇ ਵਿੱਚ ਹੋਣ ਜਾ ਰਿਹਾ। ਸੋ ਤੁਹਾਨੂੰ ਸਾਰਿਆਂ ਨੂੰ, ਮੋਹਾਲੀ ਨਿਵਾਸੀਆਂ ਨੂੰ, ਸਾਡੀ ਕਮਿਊਨਿਟੀ ਨੂੰ ਬੇਨਤੀ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਸਮਾਜ ਨੂੰ ਵਧੀਆ ਸੁਨੇਹਾ ਦਈਏ ਤੇ ਰਲ ਮਿਲ ਕੇ ਆਪਾਂ ਇੱਕ ਸਮਾਜਿਕ ਕੰਮ ਲਈ ਸ਼ੁਰੂਆਤ ਕਰੀਏ।
ਤੇ ਸੈਣੀ ਸਾਹਿਬ, ਇਹਦਾ ਮੇਨ ਮਕਸਦ ਕੀ ਹੈ? ਇਹਦੇ 'ਚ ਕਿਆ ਕੁਝ ਹੋਣ ਜਾ ਰਿਹਾ? ਜਿਹੜਾ ਤੁਸੀਂ ਨੌਂ ਨਵੰਬਰ ਦੀ ਗੱਲ ਕਰ ਰਹੇ ਹੋ, ਕਿਆ ਕੁਝ ਹੋਏਗਾ ਇਹਦੇ 'ਚ, ਕੀ ਕਰੋਗੇ?
ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਜਿੰਨੇ ਵੀ ਆਪਣੀ ਸੈਣੀ ਕਮਿਊਨਿਟੀ ਹੈਗੀ ਹੈ ਜੀ, ਜਿਹੜੇ ਲੋਕ ਸਾਡੇ ਸ਼ਹੀਦ ਹੋਏ ਨੇ ਆਪਣੀ ਕਮਿਊਨਿਟੀ ਦੇ ਜਾਂ ਫਿਰ ਕਈ ਲੋਕ ਜਿਹੜੇ ਬੜੇ ਅਹੁਦਿਆਂ ਤੇ ਹੈਗੇ ਆ, ਉਹਨਾਂ ਨੂੰ ਪ੍ਰੋਪਰ ਅਸੀਂ ਅ, ਸਨਮਾਨਿਤ ਤਰੀਕੇ ਨਾਲ ਨਹੀਂ ਦੇਖਿਆ ਗਿਆ ਹੈਗਾ। ਤਾਂ ਸਾਡੀ ਇੱਕ ਸ- ਜਿਹੜੀ ਸੁਸਾਇਟੀ ਹੈਗੀ ਹੈ, ਕਮਿਊਨਿਟੀ ਹੈਗੀ ਆ, ਉੱਥੇ ਦੇ ਉੱਥੇ ਦੇ ਬੱਚਿਆਂ ਨੂੰ ਆਪਾਂ ਸਨਮਾਨਿਤ ਕਰਾਂਗੇ ਤਾਂ ਕਿ ਸਾਰਿਆਂ ਨੂੰ ਇੱਕ ਵਧੀਆ ਮੈਸੇਜ ਜਾ ਸਕੇ ਆਪਣੇ ਆਪ ਨੂੰ ਹੋਂਦ ਵਿੱਚ ਲਿਆਉਣ ਦੇ ਲਈ।
ਤੇ ਇਹ ਪ੍ਰੋਗਰਾਮ ਹੈ ਕਿੱਥੇ, ਕਿਹੜੀ ਜਗ੍ਹਾ ਤੇ ਰੱਖ ਰਹੇ ਹੋ ਮੋਹਾਲੀ 'ਚ?
ਇਹ ਮੋਹਾਲੀ ਦੀ ਸਰ ਅ, ਬਾਬਾ ਵਾਈਟ ਹਾਊਸ ਜਗ੍ਹਾ ਹੈਗੀ ਆ ਫੇਸ ਗਿਆਰਾਂ ਦੇ ਵਿੱਚ। ਉੱਥੇ ਅਸੀਂ ਇੱਥੇ ਇਨਵੀਟੇਸ਼ਨ ਦਿੱਤੇ ਹੋਏ ਨੇ, ਜਿਸ ਕਰਕੇ ਸਾਨੂੰ ਵੀ I think ਆਪਾਂ ਨਿਮੰਤਰਣ ਦੇ ਚੁੱਕੇ ਨੇ ਸਾਰਿਆਂ ਨੂੰ, ਮੋਹਾਲੀ ਨਿਵਾਸੀਆਂ ਨੂੰ।
ਤੇ ਇਹਦੇ 'ਚ ਕੌਣ-ਕੌਣ ਗੈਸਟ ਆ ਰਹੇ, ਕਿਹੜੀ ਹਸਤੀਆਂ ਦੇ ਆਉਣ ਦੀ ਗੱਲ ਕਰ ਰਹੇ ਹੋ? ਜਿਹੜਾ ਸਨਮਾਨ ਸੰਮੇਲਨ ਹੋਣ ਜਾ ਰਿਹਾ, ਕਿਹੜੇ-ਕਿਹੜੇ ਲੋਕ ਆਣਗੇ, ਕਿੰਨੀ ਗੈਦਰਿੰਗ ਹੋਣ ਦੀ ਚਾਂਸਸ ਹੈ, ਕੀ ਦੇਖਦੇ ਹੋ?
ਜੀ। ਦੇਖੋ ਜੀ, ਇਹਦੇ ਵਿੱਚ ਤਕਰੀਬਨ ਸਾਡਾ ਗੈਦਰਿੰਗ ਦੀ ਅਸੀਂ ਪਹਿਲੇ ਗੱਲ ਕਰੀਏ ਤੇ ਹਜ਼ਾਰ ਪਲੱਸ ਗੈਦਰਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਡੇ ਅ, ਪ੍ਰਧਾਨ ਪੰਜਾਬ ਦੇ ਲਵਲੀਨ ਸੈਣੀ ਜੀ ਨੇ, ਜੋ ਅ, ਪ੍ਰਧਾਨਗੀ ਹੇਠ ਉਹਨਾਂ ਦੇ ਹੋ ਰਿਹਾ। ਇਸ ਤੋਂ ਇਲਾਵਾ ਸਾਡੇ ਸ਼ਹਿਰ ਦੇ ਮੇਅਰ ਸਾਹਿਬ ਜੀਤੀ ਜੀ, ਅਮਰਜੀਤ ਜੀਤੀ ਜੀ ਹੋ ਗਏ। Then ਉਸ ਤੋਂ ਬਾਅਦ ਗੱਲ ਕਰੀਏ ਆਪਣਾ ਚੇਅਰਮੈਨ ਸੈਣੀ ਅ, ਚ- ਸੈਣੀ ਵੈਲਫੇਅਰ ਪੰਜਾਬ ਦੇ ਰਾਮ ਕੁਮਾਰ ਮੁਕਾਰੀ ਜੀ ਹੈ, ਸਾਡੇ ਡੀਐਸਪੀ ਸਾਹਿਬ ਹੈਗੇ ਨੇ ਆਪਣਾ ਧਰਮ ਧਰਮਵੀਰ ਸਿੰਘ ਸੈਣੀ ਜੀ, ਗਗਨਦੀਪ ਸਿੰਘ ਐਸਐਚਓ ਤੇ ਜੁਆਇੰਟ ਸੈਕਟਰੀ ਆਪਣੇ ਤੇਜਵੀਰ ਸਿੰਘ ਜੀ ਪੀਸੀਐਸ, ਉਹ ਸ਼ਾਮਿਲ ਹੋਣ ਜਾ ਰਹੇ ਨੇ।
ਕਿਆ ਇਹਨਾਂ ਨੂੰ ਕੋਈ ਸਨਮਾਨਿਤ ਕੀਤਾ ਜਾਏਗਾ ਉਹਨਾਂ ਨੂੰ?
ਬਿਲਕੁਲ ਜੀ, ਬਿਲਕੁਲ। ਸਾਡੇ ਸੁਸਾਇਟੀ ਵੱਲੋਂ ਜਿਵੇਂ ਤੁਸੀਂ ਦੇਖ ਪਾ ਰਹੇ ਆ, ਸਾਡੀ ਪ੍ਰੋਪਰ ਪੂਰੀ ਟੀਮ ਹੈਗੀ ਆ ਮੋਹਾਲੀ ਯੂਨਿਟ ਦੀ। ਉਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਆਪਣਾ ਕਾਜ ਕਰਿਆ ਹੋਇਆ ਤੇ ਸਾਰਿਆਂ ਨੂੰ ਆਪਾਂ ਨਿਮੰਤਰਣ ਦੇ ਕੇ ਉਹਨਾਂ ਨੂੰ ਵਿਚਾਰਧਾਰਾ ਉਹਨਾਂ ਨੂੰ ਅੱਗੇ ਰੱਖਾਂਗੇ, ਉਹਨਾਂ ਨੂੰ ਸੁਣੂਗੇ ਤੇ ਉਹਨਾਂ ਨੂੰ ਪ੍ਰੋਪਰਲੀ ਅਸੀਂ ਸਨਮਾਨ ਕਰਾਂਗੇ ਦੁਨਿਆਵੀਆਂ ਦੇ ਸਾਹਮਣੇ।
ਤੇ ਜਿਸ ਤਰ੍ਹਾਂ ਸੈਣੀ ਸਮਾਜ ਦੀ ਤੁਸੀਂ ਗੱਲ ਕਰ ਰਹੇ ਹੋ, ਐਡੇ ਵੱਡੇ ਲੈਵਲ ਤੇ ਪਹਿਲਾ ਪ੍ਰੋਗਰਾਮ ਕਰਾਉਣ ਜਾ ਰਹੇ ਹੋ, ਆਉਣ ਵਾਲੇ ਫਿਊਚਰ 'ਚ, ਮਤਲਬ ਜੇ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਕਿਆ ਕੁਝ ਦੇਖਣ ਨੂੰ ਮਿਲੇਗਾ? ਕਿਆ ਇਹ ਜਿਹੜਾ ਸੈਣੀ ਸਮਾਜ ਹੈ, ਤੁਹਾਡਾ ਸੰਗਠਨ ਹੈ, ਅੱਗੇ ਜਾ ਕੇ ਕਿਆ ਪੋਲਿਟਿਕਸ ਵਗੈਰਾ 'ਚ ਕੋਈ ਹੋਰ ਆਪਣਾ ਰੋਲ ਜਾਂ ਭੂਮਿਕਾ ਨਿਭਾਏਗਾ, ਇੱਦਾਂ ਕੁਝ ਹੈ?
ਦੇਖੋ ਜੀ, ਪੋਲੀਟੀਕਲ ਦੀ ਗੱਲ ਤਾਂ ਅਸੀਂ ਕਰੀਏ ਤਾਂ ਇਹਦੇ ਵਿੱਚ ਕੁਝ ਸਾਡਾ ਜਿਹੜਾ ਸੰਮੇਲਨ ਦਾ ਹੈਗਾ ਉਹ ਨਾਨ ਪੋਲੀਟੀਕਲ ਹੈਗਾ, ਉਹਦੇ ਵਿੱਚ ਕੋਈ ਵੀ ਆਪਾਂ ਪੋਲੀਟੀਕਲ ਗੱਲ ਨਹੀਂ ਕਰਾਂਗੇ, ਠੀਕ ਹੈ ਜੀ।
ਹੂੰ।
ਤੇ ਇਹ ਸਾਰਿਆਂ ਦੇ ਲਈ ਹੈ, ਇਕੱਲੀ ਆਪਾਂ ਸੈਣੀ ਕਮਿਊਨਿਟੀ ਦੀ ਗੱਲ ਨਾ ਕਰੀਏ, ਇਹਦੇ ਵਿੱਚ ਜਿਹੜੇ ਵੀ ਕਮਿਊਨਿਟੀ ਹੈ ਉਹਦੇ ਲਈ ਅਸੀਂ ਆਪਣੀ ਸੇਵਾ ਉਜਾਗਰ ਕਰਾਂਗੇ ਤੇ ਸਾਰਿਆਂ ਲਈ ਆਪਣਾ ਖੁੱਲ੍ਹਾ ਸੱਦਾ ਹੋਊਗਾ ਉਹਨਾਂ ਲਈ, ਜਿਹਦਾ ਜਿਨ੍ਹਾਂ ਦੀ ਆਪਾਂ ਵੱਧ ਤੋਂ ਵੱਧ ਆਪਾਂ ਹੈਲਪ ਕਰ ਸਕੀਏ ਲੋਕਾਂ ਦੇ ਲਈ, ਉਹ ਅਸੀਂ ਕੰਮਕਾਜ ਕਰ।
ਚਲੋ ਸਰ, ਤੁਸੀਂ
ਸਰ, ਜਿਹੜੇ ਸੈਣੀ ਸਮਾਜ ਦੇ ਬੱਚੇ ਨੇ ਜਿਨ੍ਹਾਂ ਵੱਲੋਂ ਉਪਲਬਧੀਆਂ ਮਤਲਬ ਹਾਸਲ ਕੀਤੀਆਂ ਗਈਆਂ ਨੇ, ਉਹ ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਇਹਦੇ 'ਚ?
ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਹੈ।
ਬਿਲਕੁਲ ਜੀ ਬਿਲਕੁਲ, ਨੌ ਤਰੀਕ ਨੂੰ ਜਿਹੜੇ ਸੈਣੀ ਸੰਮੇਲਨ ਕਰਵਾ ਰਹੇ ਨੇ ਉਹਦੇ ਵਿੱਚ ਜਿਹੜੇ ਆਪਣੇ ਖੇਡ ਦੇ ਪ੍ਰਤੀ ਬੱਚੇ ਨੇ ਰੁਝਾਨ ਰੱਖਦੇ ਨੇ, ਤੇ ਉਹਦੇ ਬਾਅਦ ਆਪਾਂ ਗੱਲ ਕਰੀਏ ਤੇ ਐਜੂਕੇਸ਼ਨ ਦੇ ਵਿੱਚ ਕਈ ਬੱਚੇ ਮੋਹਰੀ ਹੈਗੇ ਨੇ, ਉਹ ਸਾਰਿਆਂ ਨੂੰ ਅਸੀਂ ਸਾਰੇ ਬੱਚਿਆਂ ਨੂੰ ਨਿਮੰਤਰਣ ਦੇ ਕੇ ਉਹਨਾਂ ਦੇ ਮਾਂ-ਬਾਪ ਨੂੰ ਸਾਹਮਣੇ, ਕਿਉਂਕਿ ਮਾਂ-ਬਾਪ ਦੇ ਸਾਹਮਣੇ ਜਦ ਬੱਚਾ ਇੱਕ ਆਨਰ ਫੇਸ ਲੈਂਦਾ ਹੈ, ਕੋਈ ਪ੍ਰਾਈਜ਼ ਸਨਮਾਨਿਤ ਅਸੀਂ ਕਰਦੇ ਹਾਂ, ਤਾਂ ਉਹ ਇੱਕ ਬੜੇ ਗਰਵ ਦੀ ਗੱਲ ਹੁੰਦੀ ਹੈ ਤੇ ਉਹ ਸਾਡੇ ਲਈ ਵੀ ਬੜੇ ਗਰਵ ਦੀ ਗੱਲ ਹੈ ਕਿ ਪਰਮਾਤਮਾ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ ਉਹਨਾਂ ਨੂੰ ਸਨਮਾਨਿਤ ਕਰਨ ਦੇ ਲਈ।
ਤੇ ਇੰਨੀ ਛੋਟੀ ਉਮਰ 'ਚ ਤੁਹਾਨੂੰ ਕੋਆਰਡੀਨੇਟਰ ਲਾਇਆ ਗਿਆ ਆਲ ਇੰਡੀਆ ਸਮਾਜ ਦਾ, ਕਿਸ ਤਰ੍ਹਾਂ ਦੇਖਦੇ ਹੋ?
ਜੀ
ਕਿਉਂਕਿ ਮੋਹਾਲੀ ਦੇ ਤੁਸੀਂ ਪ੍ਰਧਾਨ ਵੀ ਹੋ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਐਡੀ ਵੱਡੀ ਜ਼ਿੰਮੇਵਾਰੀ, first time all India level ਦਾ ਪ੍ਰੋਗਰਾਮ ਕਰਾਉਣ ਜਾ ਰਹੇ ਹੋ।
ਦੇਖੋ ਜੀ, ਸੇਵਾ ਤਾਂ ਪਰਮਾਤਮਾ ਦੀ ਦੇਣ ਹੈਗੀ ਹੈ, ਅਸੀਂ ਤਾਂ ਸਿਰਫ ਅੱਗੇ ਇੱਕ ਮੋਹਰੀ ਬੰਦੇ ਹੈਗੇ ਨੇ ਕਿ ਜੋ ਸੇਵਾ ਲਈ ਹੈ। ਬਾਕੀ ਸਾਡੇ ਨਾਲ ਸਾਡੇ ਬੜਾ ਸਹਿਯੋਗ ਰਹਿੰਦਾ ਹਮੇਸ਼ਾ ਅਜਮੇਰ ਸਿੰਘ ਕੋਟਲਾ ਨਿਹੰਗ ਜੀ ਦਾ, ਠੀਕ ਹੈ, ਜੋ ਕਿ ਆਪਣੇ ਮੀਤ ਪ੍ਰਧਾਨ ਹੈਗੇ ਪੰਜਾਬ ਦੇ, ਤੇ ਵੀਰ ਹੈਰੀ ਦਾ, ਸੁੱਖੀ ਵੀਰ ਦਾ, ਤਰਨ ਬਾਈ ਉਹਨਾਂ ਦਾ, ਕਈ ਬਾਹਰੋਂ ਵੀ ਸਾਨੂੰ ਚੰਗੀਆਂ ਸਪੋਰਟਾਂ ਹੈਗੀਆਂ ਜੋ ਰਹਿੰਦੀ ਹੈ ਪੂਰੇ ਮੋਹਾਲੀ ਦੇ ਏਰੀਏ ਦੇ ਵਿੱਚ। ਤੇ ਆਪਾਂ ਇਸ ਚੀਜ਼ ਨੂੰ ਦੁਨਿਆਵੀ ਇੱਕ ਵਧੀਆ ਮੈਸੇਜ ਦਈਏ ਤਾਂ ਕਿ ਅਸੀਂ ਅੱਗੇ ਆਉਣ ਵਾਲੇ ਕੰਮ ਨੂੰ ਚੰਗੀ ਤਰ੍ਹਾਂ ਕਰ ਸਕੀਏ ਸਮਾਜ ਦੇ ਪ੍ਰਤੀ, ਤੇ ਉਹਨਾਂ ਤੋਂ ਇੱਕ ਵਧੀਆ ਮੈਸੇਜ ਅੱਗੇ ਭੇਜ ਸਕੀਏ ਤਾਂ ਕਿ ਸਾਰੇ ਸਾਡੇ ਨਾਲ ਜੁੜਨ ਤੇ ਅਸੀਂ ਰਲ ਮਿਲ ਕੇ ਸਾਰੇ ਆਪਾਂ ਕੰਮ ਨੂੰ ਅੱਗੇ ਵਧਾਈਏ।
ਸਰ, ਜਿਸ ਤਰ੍ਹਾਂ ਤੁਸੀਂ ਅ, ਅੱਛਾਈ ਵਾਸਤੇ ਸਾਰਾ ਕੁਝ ਕਰ ਰਹੇ ਹਾਂ, ਤਾਂ ਕਿਆ ਬੁਰਾਈ ਵਾਸਤੇ ਵੀ ਇਹਦੇ ਵਿੱਚ ਮੈਸੇਜ ਦਿੱਤਾ ਜਾਏਗਾ?
ਬੁਰਾਈ ਦੇਖੋ ਜੀ, ਬੁਰਾਈ ਮੈਨੂੰ ਮੇਰਾ ਤਾਂ ਇਹ ਮੰਨਣਾ ਹੈ ਕਿ ਬੰਦੇ ਨੂੰ ਆਪਣੇ ਬੁਰਾਈ ਸਾਡੇ ਵਿੱਚ ਹੀ ਹੁੰਦੀ ਹੈ, ਚੰਗਾਈ ਵੀ ਸਾਡੇ ਵਿੱਚ ਹੈ, ਬੁਰਾਈ ਵੀ ਸਾਡੇ ਵਿੱਚ ਹੈ। ਜਿਹੜਾ ਇੱਕ ਬੰਦਾ ਚੰਗਿਆਈ ਦੀ ਗੱਲ ਕਰਦਾ ਉਹਨੂੰ ਸਾਰੇ ਲੋਕ ਹੀ ਚੰਗੇ ਲੱਗਦੇ ਨੇ, ਠੀਕ ਹੈ ਜੀ। ਸੋ ਬੁਰਾਈ ਵਾਲੇ ਲੋਕਾਂ ਨੂੰ ਅਸੀਂ ਚੰਗਾ ਬਣਾਉਣਾ, ਸਾਡਾ ਇਹ ਗੱਲ ਹੈਗੀ ਕਿ ਜਿਹੜੇ
ਹੂੰ ਨਹੀਂ, ਉਹੀ ਨਾ ਕੋਈ ਮੈਸੇਜ ਦਿੱਤਾ ਜਾਏਗਾ?
ਬਿਲਕੁਲ ਜੀ, ਇਹਦੇ ਵਿੱਚ ਅਸੀਂ ਮੈਸੇਜ ਇਹ ਦੇਵਾਂਗੇ ਕਿ ਬਈ ਆਪਾਂ ਜੋ ਵੀ ਕੰਮ ਕਰ ਰਹੇ ਨੇ ਇੱਕ ਸਮਾਜਿਕ ਸੇਵਾ ਕਰੋ, ਭਾਵੇਂ ਉਹ ਕੁੜੀਆਂ ਦੇ ਵਿਆਹ ਦਾ ਕਾਜ ਹੋਵੇ, ਭਾਵੇਂ ਆਪਣੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਪੀੜਤਾਂ ਦੀ ਮਦਦ ਹੋਵੇ ਉਹਨਾਂ ਦਾ ਕਰੋ, ਤੇ ਜਿਨ੍ਹਾਂ ਦੇ ਕੋਈ ਦੁੱਖ ਤਕਲੀਫ ਹੋਵੇ ਅਸੀਂ ਉਹਨਾਂ ਨੂੰ ਅੱਗੇ ਕਰਕੇ ਉਹਨਾਂ ਦੇ ਲਈ ਮੈਸੇਜ ਜ਼ਰੂਰ ਆਪਾਂ ਕਰਾਂਗੇ, ਨਾਲ ਜੋੜਾਂਗੇ ਆਪਾਂ।
ਸੈਣੀ ਜੀ, ਬਿਲਕੁਲ ਸੈਣੀ ਜੀ, ਤੁਸੀਂ ਹੜ੍ਹ ਪੀੜਤਾਂ ਦੀ ਗੱਲ ਕਰ ਰਹੇ ਹੋ, ਪੰਜਾਬ 'ਚ ਤੁਹਾਡੇ ਸੰਗਠਨ ਨੇ ਬੜਾ ਕੰਮ ਕੀਤਾ, ਤੁਸੀਂ ਉਸ ਟਾਈਮ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਰਹੇ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਕੀ ਕਹਿਣਾ ਚਾਹੋਗੇ?
ਜੀ ਜੀ। ਦੇਖੋ ਜੀ, ਪੰਜਾਬ ਸਿੱਧੀ ਗੱਲ ਹੈ, ਪੰਜਾਬ ਨੇ ਸਾਨੂੰ ਪਾਲਿਆ, ਪੰਜਾਬ ਨੇ ਸਾਨੂੰ ਐਡਾ ਬੜਾ ਵੱਡਾ ਕਰਿਆ, ਠੀਕ ਹੈ ਨਾ। ਸੋ ਸਾਡੀ ਵੀ ਕਈ ਰਿਸਪੌਂਸਿਬਿਲਿਟੀਆਂ, ਕਈ ਉਮੀਦਾਂ ਸਾਡੀਆਂ ਬਣਦੀਆਂ ਕਿ ਅਸੀਂ ਵੀ ਪੰਜਾਬ ਦੇ ਲਈ ਕੁਝ ਕਰੀਏ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਹੜ੍ਹ ਪੀੜਤਾਂ ਲਈ ਸਾਡੇ ਸੁਸਾਇਟੀ ਵੱਲੋਂ ਸੈਨੀਟਰੀ ਪੈਡ ਦੇ ਦੋ ਟਰਾਲੇ ਭੇਜੇ ਗਏ ਸੀਗੇ, ਜਿਹਦੇ ਵਿੱਚ ਬੱਚਿਆਂ ਲਈ, ਬਜ਼ੁਰਗਾਂ ਦੇ ਲਈ, ਸਾਰਿਆਂ ਦੇ ਲਈ ਸੀ, ਕਿਉਂਕਿ ਅਸੀਂ ਉੱਥੇ ਦੀ ਆਰਗੇਨਾਈਜੇਸ਼ਨ ਨਾਲ ਗੱਲਬਾਤ ਕਰੀ ਸੀਗੀ ਤੇ ਉਹ ਅਸੀਂ ਉਹਨਾਂ ਨੂੰ ਐਕਚੁਅਲੀ ਰਾਸ਼ਨ ਭੇਜਣ ਲੱਗੇ ਸੀਗੇ, ਬਟ ਉਹ ਕਹਿੰਦੇ ਕਿ ਰਾਸ਼ਨ ਦੀ ਜਿਹੜੀ ਮਾਤਰਾ ਉਹ ਸਾਡੇ ਕੋਲ ਬਹੁਤ ਜ਼ਿਆਦਾ ਆਲਰੇਡੀ ਆਈ ਹੋਈ ਹੈ। ਤਾਂ ਫਿਰ ਅਸੀਂ ਉਹਨਾਂ ਨੂੰ ਇਹ ਕਿਹਾ ਕਿ ਜਿਹੜੀ ਤੁਸੀਂ ਸਾਡੇ ਹਿੱਸੇ ਹਿੱਸਾ ਸੇਵਾ ਲਾਉਣੀ ਤੁਸੀਂ ਉਹ ਦੱਸੋ। ਤਾਂ ਉਹਨਾਂ ਨੇ ਸਾਨੂੰ ਇਹ ਡਿਮਾਂਡ ਕਰੀ, ਤਾਂ ਅਸੀਂ ਉਹ ਸੇਵਾ ਪਰਮਾਤਮਾ ਵੱਲੋਂ ਆਪਾਂ ਦਿੱਤੀ ਆ ਉਹਨਾਂ ਨੂੰ।
ਸੈਣੀ ਸਮਾਜ ਦੀ ਗੱਲ ਕੀਤੀ ਜਾਵੇ, ਮੋਹਾਲੀ ਜ਼ਿਲ੍ਹੇ 'ਚ ਬਹੁਤ ਸਾਰੇ ਸੈਣੀ ਬਰਾਦਰੀ, ਬਹੁਤ ਸਾਰੇ ਭਾਈਚਾਰਾ ਇੱਥੇ ਰਹਿੰਦਾ ਹੈ ਤੇ ਮੋਹਾਲੀ ਦੀ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਹੋਣੀਆਂ, ਕਿਆ ਉਸ 'ਚ ਕੋਈ ਟਿਕਟ ਵਗੈਰਾ ਦੀ ਦਾਅਵੇਦਾਰੀ ਵੀ ਹੋਏਗੀ ਆਉਣ ਵਾਲੇ ਟਾਈਮ 'ਚ ਜਾਂ ਸਪੋਰਟ ਕਰੇਗਾ
<laughs> ਨਹੀਂ ਨਹੀਂ, ਦੇਖੋ ਜੀ, ਐਨ ਐਨੇ
ਕੋਈ ਪਰਸੈਂਟੇਜ,
ਆਉਣ ਵਾਲੇ ਟਾਈਮ 'ਚ?
ਜੋਗੇ ਤਾਂ ਅਸੀਂ,
ਕੋਈ ਐਮਸੀ ਦੀ ਪਰਸੈਂਟੇਜ ਮੰਗ ਮੰਗ ਕੀਤੀ ਹੈ ਕਿ ਕਰੋਗੇ?
ਦੇਖੋ ਹਾਲੇ ਐਦਾਂ ਦਾ ਕੋਈ ਵੀ ਵਿਚਾਰਧਾਰਾ ਸਾਡੀ ਨਹੀਂ ਹੈਗੀ ਇਲੈਕਸ਼ਨ ਦੇ ਪ੍ਰਤੀ।
ਹੁਣ ਕਮਿਊਨਿਟੀ ਬਾਰੇ ਕਮਿਊਨਿਟੀ ਸੇਵਾ ਕਰਨੀ।
ਹਾਲੇ ਅਸੀਂ ਸਿਰਫ ਸਮਾਜ ਦੇ ਲਈ ਕੰਮ ਕਰਨਾ ਹੈ, ਸਮਾਜਿਕ ਕੰਮ ਕਰਨਾ, ਤਾਂ ਕਿ ਅਸੀਂ ਉਸ ਚੀਜ਼ ਨੂੰ ਆਪਾਂ ਵਧਾ ਸਕੀਏ। ਹਾਂਜੀ।
ਨਾਲ ਦੀ ਟੀਮ ਬਾਰੇ ਦੱਸ ਦਿਓ ਸਰ, ਕੌਣ ਤੁਹਾਡੇ
ਸੋ ਮੇਰੇ ਮੀਤ ਪ੍ਰਧਾਨ ਅਜਮੇਰ ਸਿੰਘ ਜੀ ਬਾਬਾ ਜੀ ਹੈ। ਸੋ ਇਹ ਇਹਨਾਂ ਦਾ ਬੜਾ ਸਹਿਯੋਗ ਹੈ ਜੀ, ਬਹੁਤ ਸਾਲਾਂ ਤੋਂ ਇਹਨਾਂ ਨੇ ਸੋਸ਼ਲ ਵਰਕ ਕਰੇ ਹੋਏ ਆ ਪੂਰੇ ਪੰਜਾਬ ਦੇ ਵਿੱਚ। ਮੈਂ ਇਕੱਲੇ ਮੋਹਾਲੀ ਦੀ ਗੱਲ ਨਹੀਂ ਕਰਾਂਗਾ, ਇਹਨਾਂ ਦਾ ਬਹੁਤ ਹੀ ਚੰਗਾ ਨਾਮ ਹੈਗਾ, ਰੁਤਬਾ ਹੈਗਾ ਤੇ ਬਹੁਤ ਹੀ ਮਾਣਯੋਗ ਬੰਦੇ ਹੈਗੇ ਨੇ ਜੋ ਸਾਡੇ ਨਾਲ ਹੀ ਬੈਠੇ ਹੋਏ।
ਸਰ, ਕੀ ਕਹਿਣਾ ਚਾਹੋਗੇ ਇਸ ਪ੍ਰੋਗਰਾਮ ਨੂੰ ਲੈ ਕੇ?
ਪਹਿਲੇ ਤੋਂ ਮੈਂ ਸਾਰੀ ਜੋ ਪੱਤਰਕਾਰ ਭਾਈਚਾਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ 'ਤੇ ਇੱਥੇ ਪਹੁੰਚ ਕੇ ਸਾਨੂੰ ਮਾਣ ਬਖਸ਼ਿਆ। ਤੇ ਅਸੀਂ ਇਹ ਗੱਲ ਜੋ ਸੈਣੀ ਸਮਾਜ ਦੇ ਫੰਕਸ਼ਨ ਦੀ ਗੱਲ ਚੱਲ ਰਹੀ ਹੈ, ਨੌ ਤਰੀਕ ਨੂੰ ਜੋ ਫੰਕਸ਼ਨ ਕੀਤਾ ਜਾ ਰਿਹਾ ਹੈ ਸਰਦਾਰ ਪ੍ਰੀਤ ਕਮਲ ਜੀ ਜੀ ਵੱਲੋਂ, ਇਹ ਮਤਲਬ ਵੱਡੇ ਪੱਧਰ 'ਤੇ ਪ੍ਰੋਗਰਾਮ ਰੱਖਿਆ ਗਿਆ ਮੋਹਾਲੀ ਵਿੱਚ, ਪਹਿਲੀ ਵਾਰ ਹੋ ਰਿਹਾ All India Saini Seva Samaj. Shri Dilbag Singh ji ਜੋ ਸਾਡੇ ਨੈਸ਼ਨਲ ਪ੍ਰਧਾਨ ਨੇ ਤੇ ਸ੍ਰੀ ਲਵਲੀਨ ਜੀ ਪਟਿਆਲੇ ਤੋਂ ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ, ਇਹਨਾਂ ਦੀ ਰਹਿਨੁਮਾਈ ਥੱਲੇ ਇਹ ਫੰਕਸ਼ਨ ਰੱਖਿਆ ਜਾ ਰਿਹਾ ਹੈ ਪ੍ਰੀਤ ਕਮਲ ਜੀ ਵੱਲੋਂ। ਤੇ ਅਸੀਂ ਸਾਰੇ ਸੈਣੀ ਕਮਿਊਨਿਟੀ ਬਾਰੇ ਜੋ ਜੋ ਵੀ ਸੈਣੀ ਸਮਾਜ ਦੀਆਂ ਸਮੱਸਿਆਵਾਂ ਨੇ, ਕਈ ਮਤਲਬ ਘਰੇਲੂ ਝਗੜੇ ਨੇ ਜਾਂ ਕੋਈ ਹੋਰ ਵੀ ਸਮੱਸਿਆ ਕਿਸੇ ਸੈਣੀ ਕਮਿਊਨਿਟੀ ਜਾਂ ਕਿਸੇ ਹੋਰ ਕਮਿਊਨਿਟੀ ਦੀ ਵੀ ਆ, ਉਹਦੇ ਬਾਰੇ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ ਤੇ ਅਸੀਂ ਇਹ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੋ ਸੈਣੀ ਸਮਾਜ ਦੇ ਸਾਡੇ ਸ਼ਹੀਦ ਨੇ, ਬਾਬਾ ਗੁਰਸਾ ਸਿੰਘ ਗੋਹਣੀਆਂ, ਬੀਬੀ ਸ਼ਰਨ ਕੌਰ ਜੀ ਤੇ ਬਾਬਾ ਜਮਾਲਾ ਸਿੰਘ ਤੇ ਹੋਰ ਸਾਡੇ ਜੋ ਪਤਵੰਤੇ ਸੱਜਣ ਨੇ ਸੈਣੀ ਸਮਾਜ ਵਿੱਚ, ਉਹਨਾਂ ਦੇ ਜੋ ਜਨਮ ਦਿਨ ਵਗੈਰਾ ਅਸੀਂ ਇਹਨਾਂ ਦੇ ਸਮਾਗਮ ਕਰਕੇ ਉਹਨਾਂ ਨੂੰ ਵੀ ਪਬਲਿਕ ਵਿੱਚ,
ਜਿਹੜੀਆਂ ਲੜਕੀਆਂ ਨੇ ਜਾਂ ਹੁਣ ਉਸ ਤਰ੍ਹਾਂ ਦੀ ਪ੍ਰਥਾ ਵੀ ਚਲਾਈ ਹੈ ਤੁਸੀਂ ਕਿ ਲੜਕੀਆਂ ਦੇ ਵਿਆਹ ਹੋ ਸਕਣ, ਸੈਣੀ ਸਮਾਜ ਦੀਆਂ ਲੜਕੀਆਂ ਜਿਹੜੀਆਂ ਨੇ ਵੀ ਉਹ ਜਿਵੇਂ ਆਪਣੇ ਅਗਰਵਾਲ
ਕਮਿਊਨਿਟੀ ਨੇ ਚਲਾਈ ਹੋਈ
ਸੰਗਤਾਂ ਵਿੱਚ ਉਜਾਗਰ ਕਰਾਂਗੇ, ਜੋ ਕਿ ਹੁਣ ਤੱਕ ਇਹ ਸਾਡੇ ਸ਼ਹੀਦ ਸੀ ਜੋ ਇਹਨਾਂ ਨੂੰ ਅਣਗੌਲੇ ਕੀਤਾ ਗਿਆ। ਅਸੀਂ ਇਹਨਾਂ ਦੇ ਫੰਕਸ਼ਨ ਮਨਾਵਾਂਗੇ ਹਰ ਜ਼ਿਲ੍ਹੇ 'ਚ। ਹੁਣ ਅਸੀਂ ਹਰ ਜ਼ਿਲ੍ਹੇ ਵਿੱਚ ਸੈਣੀ ਸਮਾਜ ਦਾ, ਹਰ ਪੰਜਾਬ ਦਾ ਯੂਨਿਟ ਬਣਾ, ਜਿਵੇਂ ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ, ਰੋਪੜ। ਹੁਣ ਪਿੱਛੇ ਅਸੀਂ ਪਿਛਲੇ ਮਹੀਨੇ ਅਸੀਂ ਰੋਪੜ ਵਿੱਚ ਫੰਕਸ਼ਨ ਕੀਤਾ, ਉੱਥੇ ਬਲਵੀਰ ਜੀ ਆਏ ਸੀ, ਆਪਣੇ ਕੈਬਨਿਟ ਮੰਤਰੀ, ਅਤੇ ਆਪਣੇ ਕਾਰੀ ਸਾਹਿਬ ਜੋ ਆਪਣੇ ਸੈਣੀ ਵੈਲਫੇਅਰ ਬੋਰਡ ਦੇ ਪ੍ਰਧਾਨ ਨੇ, ਚੇਅਰਮੈਨ ਬਣਾਏ ਨੇ, ਇਹ ਉੱਥੇ ਹਾਜ਼ਰ ਸੀ। ਅਤੇ ਮਤਲਬ ਅਸੀਂ ਉੱਥੇ ਫੰਕਸ਼ਨ ਕੀਤਾ ਸੀ ਰੋਪੜ ਵਿੱਚ, ਅਤੇ ਅਗਲਾ ਫੰਕਸ਼ਨ ਹੈ ਮੋਹਾਲੀ ਦਾ, ਅਤੇ ਉਸ ਤੋਂ ਬਾਅਦ ਫੰਕਸ਼ਨ ਸਾਡਾ ਪਟਿਆਲੇ 'ਚ ਹੋਏਗਾ, ਪਹਿਲੇ ਜਲੰਧਰ 'ਚ ਹੋਇਆ ਸੀ।
ਸਰਕਾਰ ਦਾ ਸਹਿਯੋਗ ਵੀ ਮਿਲਦਾ ਪ੍ਰੋਗਰਾਮਾਂ 'ਚ
ਇੱਦਾਂ ਇੱਦਾਂ ਸਾਰੇ ਜ਼ਿਲ੍ਹਿਆਂ ਵਿੱਚ ਅਸੀਂ ਇਹ ਫੰਕਸ਼ਨ ਕਰਨੇ ਨੇ ਅਤੇ ਅਸੀਂ ਸੈਣੀ ਕਮਿਊਨਿਟੀ ਦੀ ਵੱਧ ਤੋਂ ਵੱਧ ਮਦਦ ਕਰਨੀ ਹੈ ਅਤੇ ਅਸੀਂ ਹਰ ਕਮਿਊਨਿਟੀ ਨਾਲ ਲੈ ਕੇ ਚੱਲਣਾ ਹੈ।
ਸਰਕਾਰਾਂ ਜਾਂ ਪੰਜਾਬ ਦੇ ਵੱਲੋਂ ਹੁੰਦਾ।
ਇਹ ਸਮਾਜ ਸੇਵਾ ਲਈ ਸਾਡਾ ਇਹ ਜਿਹੜਾ ਸੰਗਠਨ ਹੈ, ਇਹ ਨਾਨ ਪੋਲੀਟੀਕਲ ਸੰਗਠਨ ਹੈ। ਹਰ ਕਮਿਊਨਿਟੀ ਨੂੰ ਅਸੀਂ ਨਾਲ ਲੈ ਕੇ ਚੱਲਣਾ ਹੈ ਅਤੇ ਹਰ ਕਮਿਊਨਿਟੀ ਦੇ ਅਸੀਂ ਕੰਮ ਕਰਨੇ ਆ। ਇਹ ਸਮਾਜ ਸੇਵਾ ਦੇ ਤੌਰ 'ਤੇ ਅਸੀਂ ਸੰਗਠਨ ਨੂੰ
ਬਿਲਕੁਲ। ਸਿੰਘ ਸਾਹਿਬ, ਇਹਦੇ 'ਚ ਕੋਈ ਸਰਕਾਰ ਦੀ ਵੀ ਕੋਈ ਭਾਗੀਦਾਰੀ ਹੁੰਦੀ, ਕੋਈ ਹਿੱਸੇਦਾਰੀ ਹੁੰਦੀ ਜਾਂ ਕੋਈ ਹੈਲਪ ਕੋਈ ਇਸ ਤਰ੍ਹਾਂ ਦੀ ਕਰਦਾ ਗਵਰਨਮੈਂਟ ਵੱਲੋਂ?
ਨਹੀਂ ਨਹੀਂ ਵੈਸੇ ਸਾਡਾ ਸੰਗਠਨ ਹੈ ਜਿਹੜਾ ਰਜਿਸਟਰਡ ਹੈ ਇੰਡੀਆ ਲੈਵਲ 'ਤੇ, ਹਰ ਸਟੇਟ ਜਿਹਦੇ ਯੂਨਿਟ ਨੇ, ਅਤੇ ਅਸੀਂ ਮ- ਕੋਈ ਮਤਲਬ ਸਰਕਾਰ ਦੀ 'ਚ ਕੋਈ ਦੇਣ ਨਹੀਂ ਹੁੰਦੀ।
ਹੂੰ ਹੂੰ
ਅਤੇ ਅਸੀਂ ਆਪਣੇ ਤੌਰ 'ਤੇ, ਆਪਣੀ ਕਮਿਊਨਿਟੀ ਦੇ ਤੌਰ 'ਤੇ ਜੋ ਸਾਡੇ ਵਧੀਆ ਬੰਦੇ ਨੇ, ਸਾਡੀ ਉਹ ਮਦਦ ਮਦਦ ਕਰਦੇ ਰਹੇ ਨੇ, ਅਤੇ ਇਹਦੇ ਅਨੁਸਾਰ ਅਸੀਂ ਇਹ ਫੰਕਸ਼ਨ ਕਰਦੇ ਰਹਿੰਦੇ ਹਾਂ ਅਤੇ ਸਮਾਜ ਸੇਵਾ ਕਰਦੇ ਰਹਿੰਦੇ ਹਾਂ।
ਬਿਲਕੁਲ। ਪ੍ਰੀਤ ਕਮਲ ਜੀ,
ਇਹ ਅੰਮ੍ਰਿਤਸਰ ਦਾ ਪਹਿਲਾ ਪ੍ਰੋਗਰਾਮ ਹੈ ਜੀ?
ਨਹੀਂ, ਇਸ ਤੋਂ ਨਹੀਂ, ਇਸ ਮੋਹਾਲੀ 'ਚ, ਮੋਹਾਲੀ 'ਚ ਪਹਿਲਾ ਪ੍ਰੋਗਰਾਮ ਹੈ ਜੀ।
ਪਹਿਲੇ ਵੀ ਕੋਈ ਹੋਰ ਹੋਇਆ? ਹਾਂਜੀ।
ਮੋਹਾਲੀ 'ਚ ਪਹਿਲਾ ਪ੍ਰੋਗਰਾਮ ਹੈ ਇਹ, ਅਤੇ ਪਹਿਲਾਂ ਇਹ ਜਲੰਧਰ 'ਚ ਹੋਇਆ ਸੀ ਡਿਸਟ੍ਰਿਕਟ ਲੈਵਲ ਦਾ, ਅਤੇ ਫਿਰ ਉਸ ਤੋਂ ਬਾਅਦ ਰੋਪੜ ਹੋਇਆ ਸੀ, ਅਤੇ ਹੁਣ ਇਹ ਮਤਲਬ ਮੋਹਾਲੀ 'ਚ, ਉਸ ਤੋਂ ਬਾਅਦ ਇਹ ਆਪਣਾ ਸੰਗਰੂਰ ਅਤੇ ਆਪਣਾ ਗੁਰਦਾਸਪੁਰ, ਦੀਨਾਨਗਰ ਵਗੈਰਾ, ਉੱਧਰ ਪਠਾਨਕੋਟ ਅਤੇ ਸਾਰੇ ਜ਼ਿਲ੍ਹਿਆਂ 'ਚ ਮਤਲਬ ਫੰਕਸ਼ਨ ਚੱਲਣੇ ਨੇ। ਹੁਣ ਅਸੀਂ ਇਹ ਜਿਹੜਾ ਅੱਜ ਕੱਲ੍ਹ ਅਸੀਂ ਨੌ ਤਰੀਕ ਨੂੰ ਅਸੀਂ ਮਤਲਬ ਇੱਥੇ ਦੇ ਜਿਹੜਾ ਡਿਸਟ੍ਰਿਕਟ ਲੈਵਲ ਦਾ ਸਾਡਾ ਪ੍ਰਧਾਨ ਹੈ ਉਹ ਅਨਾਉਂਸ ਕਰਨਾ ਹੈ, ਲੇਡੀ ਵਿੰਗ ਦਾ ਅਨਾਉਂਸ ਕਰਨਾ ਹੈ ਅਤੇ ਯੂਥ ਵਿੰਗ ਦਾ ਅਨਾਉਂਸ ਕਰਨਾ ਹੈ। ਨੌ ਤਰੀਕ ਨੂੰ ਫੰਕਸ਼ਨ ਵਿੱਚ ਅਨਾਉਂਸ ਕੀਤੇ ਜਾਣਗੇ ਅਤੇ ਉਹਨਾਂ ਦੀ ਜ਼ਿੰਮੇਵਾਰੀ ਸੰਭਾਲੀ ਜਾਏਗੀ। ਉਹ ਆਪਣੀ ਕਮੇਟੀ ਬਣਾਉਣਗੇ ਅਤੇ ਅੱਗੇ ਫਿਰ ਉਹ ਆਪਣਾ ਸਾਰੇ ਜ਼ਿਲ੍ਹੇ ਵਿੱਚ ਆਪਣਾ ਵਰਕ ਕਰਨਗੇ।
ਪ੍ਰੀਤ ਕਮਲ ਜੀ, ਤੁਹਾਨੂੰ ਸੈਕਟਰ ਅਠੱਤਰ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਦਾ ਵੀ ਪ੍ਰਧਾਨ ਥਾਪਿਆ ਗਿਆ, ਇਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੇ ਤਾਂ ਜੀ ਇਹ ਆਪਣੇ ਸੈਕਟਰ ਮੁਹੱਲੇ ਆਪਣੇ ਅਠੱਤਰ ਦੇ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਜੋ ਉਹਨਾਂ ਨੇ ਮੈਨੂੰ ਵਾਈਸ ਪ੍ਰਧਾਨ ਦੇ ਲਈ ਨਿਯੁਕਤ ਕੀਤਾ। ਤੇ ਪ੍ਰੋਪਰਲੀ ਸਾਡੇ ਕੰਮਕਾਜ ਦੇਖ ਕੇ ਜੀ ਤੁਸੀਂ ਦੇਖ ਸਕਦੇ ਹੋ ਕਿ ਜ਼ਿੰਮੇਵਾਰੀ ਉਹਨੂੰ ਹੀ ਦੇਈ ਦੇ ਜਾਂਦੀ ਹੈ ਜਿਹੜਾ ਜ਼ਿੰਮੇਵਾਰੀ ਸਮਝ ਸਕਦਾ, ਤੇ ਪ੍ਰੋਪਰਲੀ ਉਹ ਹਰ ਇੱਕ ਕੰਮ ਨੂੰ ਘਰ ਘਰ ਜਾ ਕੇ ਦੱਸ ਸਕਦਾ ਕਿ ਬਈ ਇਹ ਚੀਜ਼ਾਂ ਤੁਹਾਨੂੰ ਕੀ ਦਿੱਕਤ ਆ ਰਹੀ ਹੈ, ਕਿਵੇਂ ਅਸੀਂ ਕੰਮ ਕਰ ਸਕਦੇ ਹਾਂ। ਸੋ ਮੈਂ ਇਹਦੇ ਵਿੱਚ ਮਹੱਲਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਉਹਨਾਂ ਨੇ ਇਸ ਲਾਇਕ ਮੈਨੂੰ ਸਮਝਿਆ ਤੇ ਸੇਵਾ ਦਿੱਤੀ ਮੈਨੂੰ ਕਿ ਮੈਂ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰ ਸਕਾਂ
ਇੱਕ ਆਖਰੀ ਸਵਾਲ ਹੈ ਸਰ, ਤੁਹਾਡੇ ਨਾਲ ਬਹੁਤ ਸਾਰੇ ਯੂਥ ਪਿੱਛੇ ਖੜੇ ਨੇ, ਟੀਮ ਬਾਰੇ ਕੀ ਕਹਿਣਾ ਚਾਹੋਗੇ?
ਜੀ।
ਕਿੰਨਾ ਕੁ ਸੈਕਰੀਫਾਈਸ ਹੁੰਦਾ ਇਸ ਤਰ੍ਹਾਂ ਦੇ ਕੰਮ ਲਈ, ਕਿੰਨੀ ਕੁ ਮਿਹਨਤ ਤੇ ਜਜ਼ਬੇ ਦੀ ਲੋੜ ਹੁੰਦੀ ਹੈ?
ਪਹਿਲੀ ਗੱਲ ਤਾਂ ਹੈ ਜੀ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਅੱਜ ਅੱਜ ਕੱਲ੍ਹ ਬੜਾ ਬਿਜੀ ਸ਼ਡਿਊਲ ਹੈ ਸਾਰਿਆਂ ਦਾ, ਆਪਣੇ ਕੰਮਾਂ ਕਾਜਾਂ ਦੇ ਵਿੱਚ ਸਾਰੇ ਨਿਯੁਕਤ ਨੇ, ਬਟ ਅ, ਮੇਰੀ ਟੀਮ ਦੀ ਅਗਰ ਗੱਲ ਕਰੀਏ ਤਾਂ ਮੇਰੇ ਭਰਾਵਾਂ ਦਾ ਮੈਨੂੰ ਇੰਨੀ ਸਪੋਰਟ ਹੈਗੀ ਆ, ਭਾਵੇਂ ਅੱਧੀ ਰਾਤ ਨੂੰ ਵੀ ਇਹਨਾਂ ਨੂੰ ਮੈਂ ਦੱਸ ਫੋਨ ਕਰ ਲਵਾਂ ਕਿ ਬਈ ਮੈਨੂੰ ਇਹ ਚੀਜ਼ ਲੋੜ ਹੈਗੀ ਹੈ ਤੁਹਾਨੂੰ। ਪਿੱਛੇ ਇੱਕ ਐਦਾ ਵਾਕਿਆ ਹੋਇਆ ਵੀ ਸੀਗਾ, ਮੈਂ ਤੁਹਾਡੇ ਅੱਗੇ ਜ਼ਰੂਰ ਸ਼ੇਅਰ ਕਰਨਾ ਚਾਹਤਾ, ਕਿਸੇ ਨੂੰ ਬਲੱਡ ਦੀ ਲੋੜ ਪੈ ਗਈ ਸੀਗੀ, ਤੋਂ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਤੇ ਉਹਨਾਂ ਨੇ ਬਿਲਕੁਲ ਨਾਲ ਦੀ ਨਾਲ ਮੈਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਆਪਣੀ ਨਿਯੁਕਤੀ ਦੇ ਕੇ ਇੱਕ ਬੰਦੇ ਦੀ ਆਪਾਂ ਜਾਨ ਬਚਾਈ ਹੈ, ਜਿਸ ਕਰਕੇ ਮੈਨੂੰ ਪੂਰਾ ਮਾਣ ਆਪਣੇ ਭਰਾਵਾਂ ਦਾ, ਪਿੱਛੇ ਜਿਹੜੇ ਮੇਰੇ ਖੜੇ ਨੇ ਮੇਰੀਆਂ ਸੱਜੀਆਂ ਬਾਹਾਂ ਬਣ ਕੇ ਤੇ ਹਰ ਵੇਲੇ ਕੋਈ ਸਾਰੀਆਂ ਸਹਿਯੋਗ ਆਪਣਾ ਰੱਖਦੇ ਨੇ ਤਾਂ ਕਿ ਹੱਲਾਸ਼ੇਰੀ ਦੇਖੋ ਬਹੁਤ ਬੜੀ ਗੱਲ ਹੁੰਦੀ ਹੈ ਨੌਜਵਾਨਾਂ ਦੀ ਹੱਲਾਸ਼ੇਰੀ। ਜੇ ਕਿਸੇ ਨੂੰ ਕੋਈ ਆਪਾਂ ਪ੍ਰਾਪਤੀ ਕਰਨੀ ਹੈ, ਨੌਜਵਾਨਾਂ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤੇ ਬਹੁਤ ਬਹੁਤ ਖੁਸ਼ੀ ਹੈ ਜੀ ਇਹੋ ਜਿਹੀ ਟੀਮ ਮੈਨੂੰ ਤੇ ਇਹੋ ਜਿਹੇ ਮੇਰੇ ਯਾਰ ਮੈਨੂੰ ਮਿਲੇ ਹੋਏ ਨੇ।
Thank you ਜੀ, thank you.